ਬਿਕਰਮ ਮਜੀਠੀਆ ਦੀ ਅੱਜ ਕੋਰਟ ਦੇ ਵਿੱਚ ਪੇਸ਼ੀ ਹੈ, ਪਰੰਤੂ ਉਸ ਤੋਂ ਪਹਿਲਾਂ ਹੀ ਕੁਝ ਅਕਾਲੀ ਦਲ ਦੇ ਵਰਕਰਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਜਾਂਦਾ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਅਕਾਲੀ ਦਲ ਹੁਣ ਇਸ ਗੱਲ ਦੇ ਉੱਤੇ ਭੜਕਦਾ ਹੋਇਆ ਨਜ਼ਰ ਆ ਰਿਹਾ। ਤੇ ਦੱਸ ਦਈਏ ਕਿ ਅੱਜ ਬਿਕਰਮ ਮਜੀਠੀਆ ਦੀ ਪੇਸ਼ੀ ਦੇ ਉੱਤੇ ਸਰਬਜੀਤ ਸਿੰਘ ਝਿੰਜਰ ਨੂੰ ਵੀ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਪੁਲਿਸ ਫੋਰਸ ਜਿਹੜੀ ਕਿ ਉਹਨਾਂ ਦੇ ਘਰ ਲਗਾਈ ਗਈ ਤੇ ਉੱਥੇ ਹੀ ਬਾਹਰ ਨਿਕਲਣ ਨੂੰ ਲੈ ਕੇ ਮਨਾਹੀ ਦਿੱਤੀ ਗਈ ਹੈ। ਤੇ ਦੂਜੇ ਪਾਸੇ ਹੁਣ ਇਸ ਗੱਲ ਦੇ ਉੱਤੇ ਲਗਾਤਾਰ ਵਿਰੋਧ ਹੋ ਰਿਹਾ ਹੈ ਤੇ ਉੱਥੇ ਹੀ ਅੱਜ ਬਿਕਰਮ ਮਜੀਠੀਆ ਦਾ ਕੋਰਟ ਦੇ ਵਿੱਚ ਨਿਆਇਕ ਹਿਰਾਸਤ ਖਤਮ ਹੋਣ ਤੋਂ ਬਾਅਦ ਵੱਡਾ ਫੈਸਲਾ ਲਿਆ ਜਾਵੇਗਾ। ਤੇ ਅਕਾਲੀ ਦਲ ਅੱਜ ਨਜ਼ਰਬੰਦ ਜਿਹੜੇ ਕਿ ਕਈ ਘਰਾਂ ਦੇ ਵਿੱਚ ਵਰਕਰ ਕੀਤੇ ਗਏ ਤੇ ਇਸ ਦੇ ਦੌਰਾਨ ਹੁਣ ਉੱਥੇ ਹੀ ਕੁਝ ਵਰਕਰਾਂ ਦਾ ਜਿਹੜਾ ਕਿ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਪੰਜਾਬ ਸਰਕਾਰ ਦੇ ਉੱਤੇ ਲਗਾਤਾਰ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ, ਜੋ ਕਿ ਝੂਠੇ ਕੇਸ 'ਚ ਪਿਛਲੇ ਲੰਬੇ ਸਮੇਂ ਤੋਂ ਪੁਲਿਸ ਨੂੰ ਤੰਗ ਕਰ ਰਹੀ ਹੈ, ਅੱਜ ਉਹਨਾਂ ਦੀ ਪੇਸ਼ੀ ਮੋਹਾਲੀ ਕੋਰਟ ਵਿੱਚ ਸੀਗੀ। ਉਹਦੇ ਮੱਦੇਨਜ਼ਰ ਰਾਤ ਦੀ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਨੀਂਦ ਹੈ ਉਹ ਖਰਾਬ ਹੋਈ ਪਈ ਹੈ, ਕਿਉਂਕਿ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹ ਪਿੰਡ-ਪਿੰਡ ਤੋਂ, ਸ਼ਹਿਰ-ਸ਼ਹਿਰ ਤੋਂ ਜਾਂ ਜ਼ਿਲ੍ਹੇ ਪੱਧਰ ਤੋਂ ਉਹਨਾਂ ਨੇ ਅੱਜ ਇੱਥੇ ਪਹੁੰਚਣਾ ਸੀਗਾ ਮੋਹਾਲੀ ਕੋਰਟ ਦੇ ਵਿੱਚ, ਪਰ ਇਹਨਾਂ ਨੇ ਰਾਤ ਦੇ ਸਵੇਰੇ ਤੜਕਸਾਰ 4 ਵਜੇ ਤੋਂ ਲੈ ਕੇ ਹੁਣ ਤੱਕ ਕਈ ਲੀਡਰਾਂ ਦੇ ਜਿਹੜੇ ਉੱਘੇ ਲੀਡਰ ਨੇ, ਜੇ ਅਸੀਂ ਸਰਬਜੀਤ ਸਿੰਘ ਝਿੰਜਰ ਦੇ ਘਰਾਂ ਪਹੁੰਚੇ ਆ, ਇਹਨਾਂ ਨੂੰ 4 ਵਜੇ ਡਿਟੇਨ ਕੀਤਾ ਹੋਇਆ ਤੇ ਹੁਣ ਉਹਨਾਂ ਨੂੰ ਬਿਨਾਂ ਦੱਸੇ ਕਿਤੇ ਪਤਾ ਨਹੀਂ ਕਿਹੜੇ ਥਾਣੇ 'ਚ ਜਾਂ ਕਿੱਥੇ ਪੁਲਿਸ ਲੈ ਗਈ ਹੈ। ਅਸੀਂ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਵੀ ਕੀਤੀ, ਪਰ ਸਾਨੂੰ ਕੋਈ ਪੁਖਤਾ ਜਵਾਬ ਨਹੀਂ ਦਿੱਤਾ ਗਿਆ। ਸੋ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਦੱਸਿਆ ਜਾਵੇ ਸਾਡੇ ਪ੍ਰਧਾਨ ਜੀ ਕਿੱਥੇ ਨੇ, ਤੇ ਅਸੀਂ ਮੰਗ ਕਰਦੇ ਹਾਂ ਵੀ ਐਂ ਡਰਨੇ ਵਾਲੇ ਨਹੀਂ ਹੈਗੇ ਅਕਾਲੀ। ਅਕਾਲੀ ਘਰ ਘਰ ਅਕਾਲੀ ਹੈ, ਕੋਈ ਐਵੇਂ ਕੋਈ ਲੁਕ ਛਿਪਣ ਵਾਲਾ ਅਕਾਲੀ ਨਹੀਂ। ਜਿਹੜਾ ਕੱਲ ਭਗਵੰਤ ਮਾਨ ਕਹਿੰਦਾ ਸੀਗਾ ਵੀ ਅਕਾਲੀ ਦਲ ਖਾਲੀ ਦਲ ਹੋ ਗਿਆ, ਹੁਣ ਭਗਵੰਤ ਮਾਨ ਦੀ ਪੁਲਿਸ ਚੱਪੇ ਚੱਪੇ ਤੇ ਨਿਗਾਹ ਰੱਖ ਰਹੀ ਹੈ। ਆ ਰੋਡ ਦੇਖ ਲਓ, ਪਟਿਆਲੇ ਤੋਂ ਆਇਆ ਮੈਂ, ਸਾਰੇ ਰੋਡ ਦੇ ਉੱਤੇ ਮੈਨੂੰ ਲੱਗਦਾ ਕੋਈ ਪਿੰਡ ਨਹੀਂ ਹੈਗਾ ਜਿੱਥੇ ਇਹਨਾਂ ਦਾ ਨਾਕਾ ਨਾ ਲਾਇਆ ਵਾ ਹੋਵੇ। ਸੋ ਇੰਨਾ ਡਰ ਪਤਾ ਨਹੀਂ ਕਿਉਂ ਆ ਇਹਨੂੰ ਸਰਕਾਰ ਨੂੰ, ਕਿਉਂ ਚਲੋ ਇਹਨਾਂ ਦੇ ਪਰਦੇ ਫਾਸ਼ ਜਿਹੜੇ ਨੇ ਉਹ ਬਿਕਰਮਜੀਤ ਸਿੰਘ ਮਜੀਠੀਆ ਉਹ ਕਰਦੇ ਆਏ ਨੇ ਸਮੇਂ-ਸਮੇਂ ਸਿਰ, ਉਹਨਾਂ ਦੀ ਆਵਾਜ਼ ਬੰਦ ਨਹੀਂ ਹੋਣੀ। ਕੱਲਾ ਕੱਲਾ ਵਰਕਰ, ਕੱਲਾ ਕੱਲਾ ਪਿੰਡ ਦਾ ਸਰਪੰਚ ਅੱਜ ਬਿਕਰਮਜੀਤ ਸਿੰਘ ਮਜੀਠੀਆ ਬਣ ਕੇ ਇਹਨਾਂ ਨੂੰ ਘੇਰ ਕੇ ਇਹਨਾਂ ਨੂੰ ਪੁੱਛੂਗਾ ਸਵਾਲ ਵੀ ਤੁਹਾਡੀ ਸਰਕਾਰ ਨੇ ਕੀਤਾ ਕੀ ਹੈ ਪਿਛਲੇ 3.5 ਸਾਲਾਂ ਦੇ ਵਿੱਚ। ਇਹਨਾਂ ਨੂੰ ਆਪਾਂ ਨੂੰ ਪਤਾ ਹੈ ਵੀ ਇਹਨਾਂ ਨੇ ਰੋਲ ਕੇ ਰੱਖਤਾ ਪੰਜਾਬ, ਪੰਜਾਬ ਦਿੱਲੀ ਦੇ ਗਹਿਣੇ ਕਰਤਾ। ਸੋ ਇਹ ਬੜੇ ਸਵਾਲਾਂ ਤੋਂ ਭੱਜਦੇ ਹੋਏ ਇਹਨੂੰ ਘਰਾਂ ਦੇ ਵਿੱਚ ਬੰਦ ਕਰਕੇ ਅਕਾਲੀਆਂ ਨੂੰ ਇਹਨਾਂ ਨੂੰ ਐ ਲੱਗਦਾ ਵੀ ਅਸੀਂ ਜਿਹੜਾ ਪੰਜਾਬ ਨੂੰ ਲੁੱਟ ਫੁੱਟ ਲਾਂਗੇ, ਇਹੋ ਜਿਹਾ ਕੁਝ ਨਹੀਂ ਹੋਣ ਦੇਵਾਂਗੇ। ਤੇ ਦੁਬਾਰਾ ਅਸੀਂ ਫੇਰ ਬੇਨਤੀ ਕਰਦੇ ਹਾਂ, ਸਰਦਾਰ ਸਰਬਜੀਤ ਸਿੰਘ ਝਿੰਜਰ ਸਾਨੂੰ ਦੱਸੇ ਜਾਣ ਸਾਨੂੰ ਕਿੱਥੇ ਨੇ ਉਹ, ਅਸੀਂ ਉਹਨਾਂ ਨੂੰ ਲੈ ਕੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।